ਕਾਲੇ ਦੌਰ ਨੂੰ ਚੇਤੇ ਕਰਦਿਆਂ ਬਹੁਤ ਕੁਝ ਮਨ ਦੇ ਵਿੱਚ ਆ ਜਾਂਦਾ। ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਗਵਾਏ ਆ, ਜਿਨ੍ਹਾਂ ਦੇ ਪਰਿਵਾਰਕ ਜੀਆਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ, ਬੇਕਸੂਰਾਂ ਦੇ ਇਨਕਾਊਂਟਰ ਕੀਤੇ ਗਏ, ਇਨਕਾਊਂਟਰ ਬਣਾ ਬਣਾ ਕੇ ਤੇ ਉਹਨਾਂ ਨੇ ਫੀਤੀਆਂ ਲਵਾਈਆਂ ਆਪਣੇ ਉਹਨਾਂ ਪੁਲਿਸ ਅਧਿਕਾਰੀਆਂ ਨੇ ਜਿਨ੍ਹਾਂ ਨੇ ਕਿ ਆਪਣੇ ਬੈਂਕ ਬੈਲੈਂਸ ਵੱਡੇ ਕੀਤੇ ਉਸ ਦੌਰ ਦੇ ਵਿੱਚ। ਲਾਹਨਤ ਤਾਂ ਉਹਨਾਂ ਨੂੰ ਪੈਂਦੀ ਰਹਿਣੀ ਹੈ ਤੇ ਪੈ ਵੀ ਰਹੀ ਹੈ, ਪਰ ਜਦੋਂ ਬੱਤੀ ਵਰਿਆਂ ਬਾਅਦ ਇਨਸਾਫ ਮਿਲੇ ਤੇ ਇੱਕ ਨਵਾਂ ਅਧਿਆਇ ਸਾਹਮਣੇ ਆਵੇ, ਇੱਕ ਨਵਾਂ ਚੈਪਟਰ ਖੁੱਲੇ ਕਿ ਉਦੋਂ ਆਹ ਕੁਝ ਵੀ ਹੋਇਆ ਸੀ, ਉਦੋਂ ਸੱਚੀ ਮੁੱਚੀ ਲੂ ਕੰਡਾ ਖੜਾ ਹੋ ਜਾਂਦਾ, ਜਿਵੇਂ ਕਿ ਅੱਜ ਮੇਰੇ ਵੀ ਹੋਇਆ। ਬੱਤੀ ਸਾਲ ਪਹਿਲਾਂ ਸਰਹਾਲੀ ਥਾਣੇ ਦੇ ਵਿੱਚ ਤਰਨਤਾਰਨ ਦੇ ਵੱਲ ਸੁਰਿੰਦਰ ਸਿੰਘ ਨਾਂ ਦਾ S H O C, ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਖਾਲੜਾ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਉਹਦੇ ਉੱਤੇ ਇੱਕ ਹੋਰ ਦੋਸ਼ ਦੇ ਤਹਿਤ ਵੀ ਦਸ ਸਾਲ ਦੀ ਉਹਨੂੰ ਸਜ਼ਾ ਹੋਈ ਵੀ ਹੈ, ਕਿਉਂਕਿ ਉਹਦੇ ਵੱਲੋਂ ਪਰਿਵਾਰਾਂ ਨੂੰ ਖਪਾ ਦਿੱਤਾ ਗਿਆ ਸੀ। ਚਾਰ ਜੀ, ਦੋ ਜੀ, ਤਿੰਨ ਜੀ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਉਹਦੇ ਵਾਂਗੂ ਹੋਰ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੇ ਆਹ ਕੁਝ ਕੀਤਾ। ਸੁਰਿੰਦਰਪਾਲ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਆ, ਪਰ ਮਾਣਯੋਗ ਸੀਬੀਆਈ ਦੀ ਅਦਾਲਤ ਦੇ ਵੱਲੋਂ ਜਵਾਈ ਨੂੰ ਤੇ ਸਹੁਰੇ ਨੂੰ, ਦੋ ਜਣਿਆਂ ਨੂੰ ਘਰ ਦੇ ਵਿੱਚੋਂ ਚੁਕਵਾਉਣ, ਉਹਨਾਂ ਦੇ ਉੱਤੇ ਅਤਿਆਚਾਰ ਕਰਨ ਤੇ ਲਾਸ਼ਾਂ ਖਪਾ ਦੇਣ ਦੇ ਦੋਸ਼ ਦੇ ਤਹਿਤ ਸਜ਼ਾ ਸੁਣਾਈ ਗਈ ਆ। ਵੱਖ-ਵੱਖ ਧਾਰਾਵਾਂ ਤਹਿਤ ਵੱਖ-ਵੱਖ ਸਜ਼ਾਵਾਂ ਸੁਣਾਈਆਂ ਗਈਆਂ। ਦਸ ਸਾਲ ਦੀ ਸਜ਼ਾ ਹੋਈ ਹੈ, ਜੁਰਮਾਨਾ ਵੀ ਹੋਇਆ। ਪਰ ਗੱਲ ਵੀ ਸੁਰਿੰਦਰਪਾਲ ਸਿੰਘ ਇੱਕ ਨਹੀਂ ਸੀ। ਉਦੋਂ ਪਤਾ ਨਹੀਂ ਕਿੰਨੇ ਕੁ ਸੁਰਿੰਦਰਪਾਲ ਐਸੇ ਸਾਹਮਣੇ ਆਏ ਜਿਨ੍ਹਾਂ ਨੇ ਕਿ ਮਾਵਾਂ ਦੇ ਪੁੱਤ ਖੋਹ ਲਏ ਹਮੇਸ਼ਾ ਦੇ ਲਈ, ਜਿਨ੍ਹਾਂ ਨੇ ਕਿ ਭੈਣਾਂ ਦੇ ਵੀਰ ਆ ਜਿਹੜੇ ਉਹ ਮਾਰ ਦਿੱਤੇ, ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣੀਆਂ ਫੀਤੀਆਂ ਵਾਸਤੇ, ਆਪਣੀਆਂ ਤਰੱਕੀਆਂ ਵਾਸਤੇ ਇਹ ਕਰਤੂਤਾਂ ਕੀਤੀਆਂ। ਸਾਰੀ ਪੁਲਿਸ ਕਦੇ ਵੀ ਮਾੜੀ ਨਹੀਂ ਹੋਈ, ਸਾਰੇ ਬਾਕੀ ਖੇਤਰਾਂ ਦੇ ਲੋਕ ਵੀ ਕਦੇ ਮਾੜੇ ਨਹੀਂ ਹੋਏ, ਪਰ ਜਿਹੜੀਆਂ ਉਦੋਂ ਕਾਲੀਆਂ ਭੇਡਾਂ ਸੀ, ਜਿਹੜੀਆਂ ਉਸ ਵੇਲੇ ਖੂਨ ਦੀ ਹੋਲੀ ਖੇਡਦੀਆਂ ਸੀ, ਜਿਹੜੀਆਂ ਕਿ ਬੇਕਸੂਰ ਨੌਜਵਾਨਾਂ ਦਾ ਸ਼ਿਕਾਰ ਕਰਦੀਆਂ ਸੀ, ਉਹਨਾਂ ਦੀ ਜਦੋਂ ਕੋਈ ਨਾ ਕੋਈ ਕਹਾਣੀ ਸਾਹਮਣੇ ਆਉਂਦੀ ਕਿ ਇੱਕ ਇਹੋ ਜਿਹਾ ਬੰਦਾ ਆ ਵੀ ਸੀ, ਉਦੋਂ ਸੱਚੀ ਮੁੱਚੀ ਗੱਚ ਭਰ ਆਉਂਦਾ ਵੀ ਯਾਰ ਉਹਨਾਂ ਪਰਿਵਾਰਾਂ ਦੇ ਬਾਰੇ ਕੀ ਕਹੀਏ, ਕੀ ਬੋਲੀਏ। ਸੁਰਿੰਦਰਪਾਲ ਸਿੰਘ ਤਾਂ ਇੱਕ ਬੰਦਾ, ਉਹਦੇ ਨਾਲ ਦਾ ਅਵਤਾਰ ਸਿੰਘ, ਜਿਹਨੇ ਕਿ ਬੱਤੀ ਸਾਲ ਪਹਿਲਾਂ ਜਵਾਈ ਨੂੰ ਤੇ ਸਹੁਰੇ ਨੂੰ ਘਰ ਦੇ ਵਿੱਚੋਂ ਚੱਕਿਆ। ਅਵਤਾਰ ਸਿੰਘ ਦੀ ਹੁਣ ਮੌਤ ਹੋ ਚੁੱਕੀ ਆ, ਪਰ ਇਹ ਕੇਸ ਚੱਲਿਆ ਬਹੁਤ ਲੰਮਾ ਸਮਾਂ ਤੇ ਹੁਣ ਸਾਰੀ ਕਹਾਣੀ ਸਾਹਮਣੇ ਆਈ ਆ। ਸੁਲੱਖਣ ਸਿੰਘ ਭਕਨਾ, ਜਿਹੜੇ ਕਿ ਬਾਬਾ ਸੋਹਣ ਸਿੰਘ ਭਕਨਾ ਦੇ ਨੇੜਲਿਆਂ ਦੇ ਵਿੱਚੋਂ ਇੱਕ ਸਨ, ਤੇ ਉਹਨਾਂ ਦਾ ਜਵਾਈ ਜਿਹੜਾ ਸੁਖਦੇਵ ਸਿੰਘ, ਉੱਨੀ ਸੌ ਬਾਨਵੇਂ ਦੇ ਵਿੱਚ ਇਕੱਤੀ ਅਕਤੂਬਰ ਨੂੰ ਘੰਨੂਪੁਰ ਕਾਲੇ ਤੋਂ ਇਹਨਾਂ ਨੂੰ ਚੁੱਕਿਆ ਗਿਆ ਸੀਗਾ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਸੁਖਦੇਵ ਦੀ ਘਰਵਾਲੀ ਸੁਖਵੰਤ ਕੌਰ ਨੇ ਸੁਪਰੀਮ ਕੋਰਟ ਦੇ ਵਿੱਚ ਸ਼ਿਕਾਇਤ ਦਾਇਰ ਕਰਵਾਈ ਸੀ। ਅਵਤਾਰ ਸਿੰਘ ਏਐਸਆਈ ਉਸ ਵੇਲੇ ਘਰ ਦੇ ਵਿੱਚ ਆਇਆ, ਉਹਨੇ ਜਵਾਈ ਨੂੰ ਤੇ ਸਹੁਰੇ ਨੂੰ ਇਹ ਲੈ ਕੇ ਗਿਆ ਵੀ ਅਸੀਂ ਕੋਈ ਪੁੱਛਗਿੱਛ ਕਰਨੀ ਆ। ਪੁੱਛਗਿੱਛ ਤੋਂ ਬਾਅਦ ਕਦੇ ਕੋਈ ਥਹੁ ਟਿਕਾਣਾ ਮਿਲਿਆ ਹੀ ਨਹੀਂ, ਥਹੁ ਪਤਾ ਹੀ ਨਹੀਂ ਮਿਲਿਆ ਵੀ ਭਾਈ ਉਹ ਕਦੋਂ ਆਉਣਗੇ, ਹੈਗੇ ਕਿੱਥੇ ਨੇ, ਜਿਉਂਦੇ ਨੇ ਕਿ ਮਾਰ ਦਿੱਤੇ ਗਏ ਨੇ, ਬਣਿਆ ਕੀ ਆ। ਗੱਲ ਬਿਲਕੁਲ ਖਤਮ ਹੋ ਗਈ, ਪੁਲਿਸ ਨੇ ਚੈਪਟਰ ਕਲੋਜ਼ ਕਰਤਾ, ਬਿਲਕੁਲ ਬੰਦ ਕਰਤਾ। ਪਰ ਉਸ ਤੋਂ ਬਾਅਦ ਸੁਖਵੰਤ ਕੌਰ ਨੇ ਸੁਪਰੀਮ ਕੋਰਟ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਉੱਨੀ ਸੌ ਛਿਆਨਵੇਂ ਦੇ ਵਿੱਚ, ਬਾਨਵੇਂ ਦਾ ਮਾਮਲਾ, ਛਿਆਨਵੇਂ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਸਤਾਨਵੇਂ ਦੇ ਵਿੱਚ ਸੀਬੀਆਈ ਨੇ ਕੇਸ ਦਰਜ ਕਰਕੇ ਪੜਤਾਲ ਕਰਨੀ ਸ਼ੁਰੂ ਕੀਤੀ ਹੈ। ਦੋ ਹਜ਼ਾਰ ਨੌਂ ਦੇ ਵਿੱਚ ਸੁਰਿੰਦਰਪਾਲ ਸਿੰਘ ਤੇ ਅਵਤਾਰ ਸਿੰਘ ਦੇ ਬਾਬਤ ਅਗਵਾ ਦਾ, ਕਤਲ, ਨਜਾਇਜ਼ ਹਿਰਾਸਤ ਦੇ ਵਿੱਚ ਰੱਖਣ ਤੇ ਸਾਜ਼ਿਸ਼ ਘੜਨ ਦੇ ਦੋਸ਼ਾਂ ਦੇ ਤਹਿਤ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ।
ਤੇ ਫਿਰ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਸਜ਼ਾ ਸੁਣਾਈ ਗਈ, ਯਾਨੀ ਕਿ ਉਸ ਵੇਲੇ ਦੇ ਸੁਰਿੰਦਰਪਾਲ ਸਿੰਘ ਨੂੰ, ਜਿਹੜਾ ਕਿ ਇਹ ਸਾਰਾ ਕੁਝ ਕਰਵਾਉਂਦਾ ਸੀ, ਜਿਹਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਗਿਆ। ਅਵਤਾਰ ਸਿੰਘ ਏਐਸਆਈ ਘਰ ਦੇ ਵਿੱਚੋਂ ਲੈ ਕੇ ਗਿਆ ਇਹਨਾਂ ਨੂੰ ਤੇ ਬਾਅਦ ਦੇ ਵਿੱਚ ਇਹਨਾਂ ਦੇ ਉੱਤੇ ਅਤਿਆਚਾਰ ਕੀਤਾ ਗਿਆ ਤੇ ਪੁਲਿਸ ਨੇ ਇਸ ਕਹਾਣੀ ਨੂੰ ਬੰਦ ਕਰਤਾ ਸੀ, ਪੁਲਿਸ ਨੇ ਇਸ ਕਹਾਣੀ ਨੂੰ ਖਤਮ ਕਰਤਾ। ਤੇ ਪਰ ਉਸ ਮਾਂ ਦਾ ਜੇਰਾ ਦੇਖੋ, ਉਸ ਪਰਿਵਾਰ ਦੇ ਜੀਆਂ ਦਾ ਜੇਰਾ ਦੇਖੋ, ਜਿਨ੍ਹਾਂ ਨੇ ਸਾਰਾ ਸੰਤਾਪ ਇਹ ਆਪਦੇ ਪਿੰਡੇ ਦੇ ਉੱਤੇ ਹੰਢਾਇਆ ਹੋਣਾ। ਸੁਰਿੰਦਰਪਾਲ ਸਿੰਘ ਨੂੰ ਪਤਾ ਨਹੀਂ ਇਹਦੇ ਬਦਲੇ ਦੇ ਵਿੱਚ ਕੀ ਕੁਝ ਮਿਲਿਆ ਹੋਣਾ, ਇਹ ਕੁਝ ਕਰਨ ਦੇ ਬਦਲੇ ਪਤਾ ਨਹੀਂ ਕਿਹੜੇ-ਕਿਹੜੇ ਲੋਕਾਂ ਨੇ ਉਸ ਵੇਲੇ ਕਿਹੜਾ-ਕਿਹੜਾ ਕੁਝ ਕੀਤਾ, ਜਿਹੜਾ ਕਿ ਅੱਜ ਕੱਲ੍ਹ ਵੀ ਲੁਕਿਆ ਹੋਇਆ, ਅੱਜ ਦੀ ਤਰੀਕ ਦੇ ਵਿੱਚ ਵੀ ਲੁਕਿਆ ਹੋਇਆ। ਇਹ ਤਾਂ ਇੱਕ ਉਦਾਹਰਨ ਸਾਹਮਣੇ ਆ ਗਈ ਆ ਵੀ ਇੱਕ ਤਾਂ ਸੁਤੰਤਰਤਾ ਸੰਗਰਾਮੀ ਬੰਦਾ ਸੁਲੱਖਣ ਸਿੰਘ ਭਕਨਾ ਸਾਹਿਬ ਤੇ ਉਹਨਾਂ ਦੇ ਜਵਾਈ, ਜਿਹੜਾ ਕਿ ਉਸ ਵੇਲੇ ਸਿੱਖਿਆ ਮਹਿਕਮੇ ਦੇ ਵਿੱਚ ਨੌਕਰੀ ਕਰਦਾ ਸੀ ਸੁਖਦੇਵ ਸਿੰਘ, ਜਿਹਦੀ ਘਰਵਾਲੀ ਦੇ ਵੱਲੋਂ ਸੁਖਵੰਤ ਕੌਰ ਦੇ ਵੱਲੋਂ ਇਹ ਸਾਰੀ ਜਿਹੜੀ ਕੇਸ ਲੜਿਆ ਗਿਆ ਲੰਮਾ ਸਮਾਂ ਤੇ ਫਿਰ ਇਹਨਾਂ ਨੂੰ ਇਨਸਾਫ ਮਿਲਿਆ। ਬੱਤੀ ਵਰਿਆਂ ਬਾਅਦ ਮਿਲਿਆ ਇਨਸਾਫ। ਆਪਾਂ ਇਹਨੂੰ ਇਨਸਾਫ ਮੰਨੀਏ ਜਾਂ ਨਾ ਮੰਨੀਏ, ਇਹ ਇੱਕ ਵੱਖਰਾ ਪ੍ਰਸੰਗ ਆ। ਇਹਨਾਂ ਲੋਕਾਂ ਦੇ ਕੋਲੇ ਉਤਲੀਆਂ ਅਦਾਲਤਾਂ ਦੇ ਦਰਵਾਜ਼ੇ ਖੜਕਾਉਣ ਦਾ ਮੌਕਾ ਵੀ ਹੁੰਦਾ, ਪਰ ਪੰਜਾਬ ਦੀ ਪੁਲਿਸ ਨੂੰ ਜੇਕਰ ਆਪਾਂ ਅੱਜ ਵੀ ਸ਼ੱਕ ਦੀ ਅੱਖ ਨਾਲ ਵੇਖਦੇ ਆ, ਜੇਕਰ ਇਹਨਾਂ ਦੇ ਸਤਿਕਾਰ ਦੇ ਵਿੱਚ ਕਟੌਤੀ ਹੋਈ ਆ, ਮੈਂ ਨਹੀਂ ਕਹਿੰਦਾ ਅੱਜ ਦੀ ਤਰੀਕ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਸਾਰੇ ਐਵੇਂ ਕਰਦੇ ਆ, ਪਰ ਜੋ ਜੋ ਕੁਝ ਇਹਨਾਂ ਦਾ ਬੱਤੀ ਸਾਲ ਤੋਂ ਚੱਲਿਆ ਆ ਰਿਹਾ, ਕਾਲੇ ਦੌਰ ਤੋਂ ਲੈ ਕੇ ਹੁਣ ਤੱਕ, ਇਹ ਲੋਕਾਂ ਦੇ ਜ਼ਿਹਨ ਦੇ ਵਿੱਚੋਂ ਜਾਂਦਾ ਨਹੀਂ। ਤੁਸੀਂ ਜੇਕਰ ਸਤਿਕਾਰ ਕਮਾਉਣਾ, ਉਹਦੇ ਲਈ ਵੀ ਕਈ ਦਹਾਕੇ ਲੱਗਦੇ, ਜੇਕਰ ਨਫ਼ਰਤ ਬਣਦੀ ਤੁਹਾਡੇ ਪ੍ਰਤੀ ਤਾਂ ਉਹਦੇ ਲਈ ਵੀ ਕਈ ਦਹਾਕੇ ਲੱਗਦੇ, ਕਿਉਂਕਿ ਜ਼ਿੰਮੇਵਾਰ ਧਿਰਾਂ ਜਿਹੜੀਆਂ ਉਹ ਸਾਰਿਆਂ ਦਾ ਹੀ ਅਕਸ ਖਰਾਬ ਕਰ ਜਾਂਦੀਆਂ। ਸੋ ਪੰਜਾਬ ਦੀ ਪੁਲਿਸ ਦੇ ਵੱਲੋਂ ਜਿਹੜੇ ਸ਼ਿਕਾਰ ਖੇਡੇ ਗਏ ਆ, ਉਹਦੀ ਇਹ ਇੱਕ ਉਦਾਹਰਨ ਆ। ਹੁਣ ਇੱਕ ਬੱਤੀ ਸਾਲ ਪੁਰਾਣੇ ਕੇਸ ਦੀ ਹੋਰ ਗੱਲ ਕਰਦੇ ਆ। ਗੁਰਬਚਨ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਨੇ ਬੰਦੇ ਚੱਕੇ। ਇਹ ਬੰਦੇ ਚੱਕੇ ਜੀ ਇੱਕ ਕਾਂਸਟੇਬਲ ਤੇ ਇੱਕ ਆਈ ਐਸਪੀਓ, ਇੱਕ ਕਾਂਸਟੇਬਲ ਤੇ ਇੱਕ ਐਸਪੀਓ, ਦੋ ਜਣਿਆਂ ਦਾ ਵੀ ਸ਼ਿਕਾਰ ਖੇਡਿਆ ਸੀਨੀਅਰ ਪੁਲਿਸ ਅਧਿਕਾਰੀਆਂ ਨੇ। ਯਾਨੀ ਕਿ ਆਮ ਲੋਕਾਂ ਨੂੰ ਤਾਂ ਖਤਮ ਕੀਤਾ ਹੀ ਕੀਤਾ, ਬੇਕਸੂਰ ਲੋਕਾਂ ਨੂੰ ਤਾਂ ਖਤਮ ਕੀਤਾ ਹੀ ਆ, ਇਹਨਾਂ ਨੇ ਆਪਣੀਆਂ ਫੀਤੀਆਂ ਦੀ ਖਾਤਰ, ਆਪਦੇ ਨੰਬਰ ਬਣਾਉਣ ਦੀ ਖਾਤਰ, ਝੂਠੇ ਮੁਕਾਬਲੇ ਕਰਨ ਦੇ ਲਈ ਆਪਣਿਆਂ ਦਾ ਵੀ ਸ਼ਿਕਾਰ ਕੀਤਾ, ਜਿਹਦੇ ਵਿੱਚ ਕਾਂਸਟੇਬਲ ਤੇ ਐਸਪੀਓ ਵੀ ਸ਼ਾਮਿਲ ਹੈ। ਇਸ ਮਾਮਲੇ ਦੇ ਵਿੱਚ ਵੀ ਹੁਣ ਪਤਾ ਲੱਗਾ ਜੀ ਗੁਰਬਚਨ ਸਿੰਘ ਨੂੰ, ਸਬ ਇੰਸਪੈਕਟਰ ਉਦੋਂ ਦੇ ਰੇਸ਼ਮ ਸਿੰਘ ਨੂੰ ਤੇ ਸਬ ਇੰਸਪੈਕਟਰ ਹੰਸਰਾਜ ਹੋਰਾਂ ਨੂੰ ਹੁਣ ਸਜ਼ਾ ਹੋ ਜਾਣੀ ਆ। ਮਾਣਯੋਗ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ। ਘਰੋਂ ਚੁੱਕਿਆ ਸੀ ਇਹਨੂੰ ਵੀ, ਐਸਪੀਓ ਨੂੰ ਤੇ ਕਾਂਸਟੇਬਲ ਨੂੰ। ਘਰੋਂ ਚੁੱਕ ਕੇ ਬਾਅਦ ਦੇ ਵਿੱਚ ਖਪਾ ਦਿੱਤਾ ਗਿਆ। ਘਰਦਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਕਾਂਸਟੇਬਲ ਸੀਗਾ ਜੀ ਜਗਦੀਪ ਸਿੰਘ ਮੱਖਣ ਤੇ ਐਸਪੀਓ ਸੀ ਗੁਰਨਾਮ ਸਿੰਘ ਪਾਲੀ। ਨਾ ਪਾਲੀ ਦਾ ਕੋਈ ਕਸੂਰ, ਨਾ ਮੱਖਣ ਦਾ ਕੋਈ ਕਸੂਰ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਘਰ ਦੇ ਵਿੱਚੋਂ ਆਪਣੇ ਹੀ ਲੈ ਗਏ, ਆਪਣੇ ਅਧਿਕਾਰੀ ਹੀ ਲੈ ਗਏ, ਆਪਣੇ ਪੁਲਿਸ ਮੁਲਾਜ਼ਮ ਹੀ ਲੈ ਗਏ ਤੇ ਬਾਅਦ ਦੇ ਵਿੱਚ ਇਹਨਾਂ ਨੇ ਝੂਠਾ ਜਿਹੜਾ ਮੁਕੱਦਮਾ ਰਚਿਆ, ਝੂਠਾ ਮੁਕਾਬਲੇ ਦੀ ਗੱਲ ਕੀਤੀ। ਬਾਅਦ ਦੇ ਵਿੱਚ ਇਹਨਾਂ ਨੇ ਗੱਲ ਕਹੀ ਕਿ ਅਸੀਂ ਇੱਕ ਥਾਂ ਦੇ ਉੱਤੇ ਗਏ ਸੀ, ਆ ਨਾਲ ਲੈ ਕੇ ਗਏ ਸੀ ਜੀ ਅਸੀਂ ਮੱਖਣ ਹੋਰਾਂ ਨੂੰ ਤੇ ਪਾਲੀ ਹੋਰਾਂ ਨੂੰ। ਉਸ ਥਾਂ ਦੇ ਉੱਤੇ ਜੀ ਕਹਿੰਦੇ ਵੀ ਇਹਨਾਂ ਦੇ ਪਹਿਲੇ ਅਸੀਂ ਹਥਿਆਰ ਦੀ ਬਰਾਮਦਗੀ ਕਰਨ ਗਏ ਸੀਗੇ, ਉਸ ਥਾਂ ਦੇ ਉੱਤੇ ਇਹਨਾਂ ਦੇ ਪਹਿਲਾਂ ਜਿਹੜੇ ਹਮਖਿਆਲ ਬੰਦੇ ਬੈਠੇ ਸੀ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰਤਾ। ਪੁਲਿਸ ਪਾਰਟੀ ਨੇ ਵੀ ਅੱਗੋਂ ਜਵਾਬੀ ਕਾਰਵਾਈ ਕੀਤੀ, ਇਹਦੇ ਵਿੱਚ ਸਾਡਾ ਪੁਲਿਸ ਮੁਲਾਜ਼ਮ ਮਾਰਿਆ ਗਿਆ। ਐਦਾਂ ਦੀਆਂ ਕਰਤੂਤਾਂ ਸਾਡਿਆਂ ਨੇ ਬਹੁਤ ਕੀਤੀਆਂ, ਸਾਡੀ ਖਾਕੀ ਵਰਦੀ ਵਾਲਿਆਂ ਨੇ ਬਹੁਤ ਸਾਰੀਆਂ ਕੀਤੀਆਂ, ਜਿਹਦੇ ਕਰਕੇ ਅੱਜ ਨਾ ਤਾਂ ਸੁਰਿੰਦਰਪਾਲ ਵਰਗਿਆਂ ਤੇ ਯਕੀਨ ਕਰਨ ਨੂੰ ਚਿੱਤ ਕਰਦਾ ਤੇ ਨਾ ਹੀ ਗੁਰਬਚਨ ਵਰਗਿਆਂ ਤੇ ਯਕੀਨ ਕਰਨ ਨੂੰ ਚਿੱਤ ਕਰਦਾ। ਇਹਨਾਂ ਨੇ ਉਮਰਾਂ ਲੰਘਾ ਲਈਆਂ, ਸੇਵਾ ਮੁਕਤ ਵੀ ਹੋ ਗਏ, ਪਰ ਮੈਂ ਇਹ ਗੱਲ ਸੋਚਦਾ ਵੀ ਜੇਕਰ ਸਾਡੇ ਕੋਲੋਂ, ਪਹਿਲੀ ਗੱਲ ਤਾਂ ਅਸੀਂ ਕਦੇ ਮਾਰਦੇ ਹੀ ਨਹੀਂ, ਜੇ ਅਸੀਂ ਕਦੇ ਕਿਸੇ ਕੁੱਤੇ ਦੀ ਵੀ ਡੰਡਾ ਮਾਰ ਗਏ ਨਾ ਤੇ ਕਈ ਹਫ਼ਤੇ ਇਸ ਗੱਲ ਦੇ ਲਈ ਨਾ ਚੈਨ ਨਹੀਂ ਆਉਂਦੀ ਵੀ ਯਾਰ ਅਸੀਂ ਇੱਕ ਜ਼ਿਆਦਤੀ ਕਰ ਬੈਠੇ, ਬੇਜ਼ੁਬਾਨ ਨੂੰ ਇੱਦਾਂ ਕੀਤਾ। ਇੱਥੇ ਜ਼ੁਬਾਨ ਵਾਲਾ ਬੰਦਾ ਜ਼ੁਬਾਨ ਵਾਲੇ ਬੰਦੇ ਦਾ ਕਤਲ ਕਰਕੇ ਤੇ ਟੌਰ ਦੇ ਨਾਲ ਸੇਵਾ ਮੁਕਤੀ ਵਾਲੀਆਂ ਸਾਰੀਆਂ ਸੇਵਾਵਾਂ ਵੀ ਲੈਂਦਾ ਹੋਵੇ ਤੇ ਟੌਰ ਦੇ ਨਾਲ ਬੱਤੀ ਬੱਤੀ ਸਾਲ ਉਹਦੇ ਮਨ ਦੇ ਉੱਤੇ ਕੋਈ ਅਸਰ ਹੀ ਨਾ ਹੋਵੇ, ਪਤਾ ਨਹੀਂ ਇਹ ਕੈਸੀ ਮਿੱਟੀ ਦੇ ਮਨੁੱਖ ਆ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਖੋਹ ਲਏ ਆ। ਇਹ ਦੋ ਬੰਦੇ ਨਹੀਂ, ਇਹ ਚਾਰ ਬੰਦੇ ਨਹੀਂ, ਪਤਾ ਨਹੀਂ ਕਿੰਨੇ ਕੁ ਸੈਂਕੜੇ ਮਾਵਾਂ ਦੇ ਪੁੱਤ ਮਾਰ ਦਿੱਤੇ ਇਹਨਾਂ ਨੇ, ਪਤਾ ਨਹੀਂ ਕਿੰਨੀਆਂ ਸੈਂਕੜੇ ਭੈਣਾਂ ਦੇ ਪੁੱਤ ਖੋ ਵੀਰ ਖੋਹ ਲਏ ਇਹਨਾਂ ਨੇ, ਪਤਾ ਨਹੀਂ ਕਿੰਨੇ ਬਾਪ ਐਸੇ ਆ ਜਿਹੜੇ ਕਿ ਵਿਰ-ਵਿਰ ਕਰਦੇ ਜਹਾਨੋਂ ਤੁਰ ਗਏ ਵੀ ਭਾਈ ਸਾਨੂੰ ਕਦੇ ਤਰੀਕ ਪੈ ਗਈ, ਕਦੇ ਕੁਛ ਹੋ ਗਿਆ, ਕਦੇ ਸਬੂਤ ਆ ਪੇਸ਼ ਕਰੋ, ਕਦੇ ਝੂਠਾ ਸਾਬਤ ਸਾਨੂੰ ਕਰ ਰਹੇ ਆ, ਕਦੇ ਆਹ ਗੱਲ ਬਣ ਗਈ, ਕਦੇ ਆਹ ਗੱਲ ਬਣ ਗਈ। ਤੁਸੀਂ ਦੇਖੋ ਵੀ ਕਿੰਨੀਆਂ ਖੱਜਲ ਖੁਆਰੀਆਂ ਬਾਅਦ ਬੱਤੀ ਸਾਲਾਂ ਬਾਅਦ ਕਾਲੇ ਦੌਰ ਦਾ ਇਨਸਾਫ ਅੱਜ ਮਿਲ ਰਿਹਾ ਤੇ ਅੱਜ ਵੀ ਇਹ ਆਖਰੀ ਇਨਸਾਫ ਨਹੀਂ ਆ। ਤੁਸੀਂ ਦੇਖੋ ਵੀ ਇਸ ਤੋਂ ਬਾਅਦ ਤੁਸੀਂ ਹਾਈ ਕੋਰਟ ਦੀ ਗੱਲ, ਸੁਪਰੀਮ ਕੋਰਟ ਦੀ ਗੱਲ, ਹੋਰ ਵੱਖ-ਵੱਖ ਅਦਾਲਤਾਂ ਦੀ ਗੱਲ, ਬਚਾਅ ਕਰਨ ਵਾਲੀ ਧਿਰ ਨੇ ਆਪਦੇ ਵੱਲੋਂ ਬਹੁਤ ਹਰਬੇ ਵਰਤਣੇ ਆ ਤੇ ਇੰਨੀ ਦੇਰ ਤੱਕ ਉਹ ਪਰਿਵਾਰ ਥੱਕਿਆ ਹੰਭਿਆ ਟੁੱਟਿਆ ਹੁੰਦਾ ਜਿਹਦੇ ਜਿਗਰ ਦੇ ਟੋਟੇ ਚਲੇ ਜਾਂਦੇ ਆ। ਤੇ ਇਹੋ ਜਿਹਾ ਕੁਝ ਸਾਡੇ ਪੰਜਾਬ ਦੇ ਵਿੱਚ ਆਮ ਹੋਇਆ, ਅੱਜ ਵੀ ਬਹੁਤ ਕੁਝ ਹੋ ਰਿਹਾ, ਪਰ ਜਦੋਂ ਬੀਤੇ ਨੂੰ ਚੇਤੇ ਕਰਦੇ ਸੱਚੀ ਮੁੱਚੀ ਲੂੰ ਕੰਡਾ ਖੜਾ ਹੋ ਜਾਂਦਾ। ਮੈਂ ਨਾ ਇਸ ਖਬਰ ਨੂੰ, ਇਸ ਜਾਣਕਾਰੀ ਨੂੰ ਸਾਂਝਾ ਕਰਨ ਵੇਲੇ ਮੈਂ ਭਾਵੁਕ ਵੀ ਬੜਾ ਸੀ ਵੀ ਯਾਰ ਉਹਨਾਂ ਪਰਿਵਾਰਕ ਜੀਆਂ ਨੂੰ ਦੇਖੀਏ ਵੀ ਜਿਨ੍ਹਾਂ ਦੇ ਟੱਬਰ ਦੇ ਜੀ ਇਸ ਤਰੀਕੇ ਨਾਲ ਚੱਕ ਲਏ ਗਏ। ਪਤਾ ਨਹੀਂ ਘਰੋਂ ਤੁਸੀਂ ਖੇਤ ਨੂੰ ਗਏ ਆ ਤੇ ਮੁੜ ਕੇ ਹੀ ਨਹੀਂ ਆਏ, ਅੱਜ ਤੱਕ ਨਹੀਂ ਪਤਾ ਲੱਗਾ ਵੀ ਕਿੱਧਰ ਗਏ। ਸ਼ਹਿਰ ਗਏ ਆ ਰਾਸ਼ਨ ਪਾਣੀ ਲੈਣ, ਮੁੜ ਕੇ ਹੀ ਨਹੀਂ ਆਏ। ਪੜ੍ਹਨ ਗਏ ਆ, ਮੁੜ ਕੇ ਹੀ ਨਹੀਂ ਆਏ। ਬੇਕਸੂਰਾਂ ਦਾ ਕਿੰਨਿਆਂ ਦਾ ਘਾਣ ਕੀਤਾ, ਕਿੰਨਾ ਕਤਲੇਆਮ ਕੀਤਾ, ਕਿੰਨੇ ਮਾਰ ਦਿੱਤੇ, ਆਪਣਿਆਂ ਨੇ ਆਪਣਿਆਂ ਨੂੰ ਕਿੰਨਾ ਮਾਰਿਆ ਤੇ ਸ਼ਿਕਾਰ ਖੇਡਿਆ। ਇਹਨਾਂ ਸੁਰਿੰਦਰਪਾਲਾਂ ਨੂੰ ਕਦੇ ਲੋਕ ਮਾਫ ਨਹੀਂ ਕਰਨਗੇ। ਲੋਕ ਚਲੋ ਭੁੱਲ ਵੀ ਜਾਣ, ਲੋਕ ਤਾਂ ਚਲੋ ਚੇਤੇ ਦੇ ਵਿੱਚੋਂ ਛੇਤੀ ਚੀਜ਼ ਵਿਸਾਰ ਦਿੰਦੇ ਆ, ਕੁਦਰਤ ਨਹੀਂ ਮਾਫ ਕਰੂਗੀ ਇਹਨਾਂ ਨੂੰ, ਨਾ ਗੁਰਬਚਨ ਵਰਗਿਆਂ ਨੂੰ ਮਾਫ ਕਰੂਗੀ। ਪਰ ਗੱਲ ਇਹ ਜੀ ਕਿ ਆਜੋ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰੀਏ ਤੇ ਜਿਹੜਾ ਵੀ ਪਰਿਵਾਰ ਕਿਤੇ ਦੁਖਿਆਰਾ ਉਹਨਾਂ ਦੀ ਬਾਂਹ ਵੀ ਫੜਿਆ ਕਰੀਏ, ਆਪਾਂ ਇਕੱਲਾ ਤਮਾਸ਼ਾ ਨਾ ਵੇਖਿਆ ਕਰੀਏ ਵੀ ਹਾਂ ਯਾਰ ਇਹਨਾਂ ਦੇ ਨਾਲ ਆਹ ਵਾਪਰ ਗਿਆ ਸੀ, ਹਾਂ ਯਾਰ ਆਹ ਗੱਲ ਹੋ ਗਈ ਹੋਣੀ ਆ। ਆਪਾਂ ਇਹਨਾਂ ਗੱਲਾਂ ਦੇ ਅਰਥ ਵੀ ਸਮਝ ਗਏ ਤੇ ਪੀੜਤ ਪਰਿਵਾਰਾਂ ਦੇ ਨਾਲ ਵੀ ਖੜ ਗਏ। ਬਸ ਮੇਰੀ ਬੇਨਤੀ ਇੰਨੀ ਕੁ ਆ। ਬਹੁਤ ਕੁਝ ਹੋਇਆ, ਬੜਾ ਕੁਝ ਹੋ ਰਿਹਾ, ਸੋਚ ਕੇ ਸਮਝ ਕੇ ਤੇ ਵਿਚਾਰ ਗਏ।